ਦੇਖ ਸਕਦੇ ਆ ਤੁਸੀਂ, ਅਸੀਂ ਪਹੁੰਚ ਚੁੱਕੇ ਆ। ਹੁਣ ਤੁਹਾਨੂੰ ਅੰਦਰ ਜਾ ਕੇ ਦਿਖਾਉਣੇ ਆ ਤੇ ਕੀ ਕੀ ਸੇਲਾਂ ਲੱਗੀਆਂ। ਵੀਡੀਓ ਨੂੰ ਇੱਦਾਂ ਹੀ ਬਣੇ ਰਹੋ।
ਦੇਖ ਸਕਦੇ ਆ ਜੀ, ਹਰੇਕ ਤਰ੍ਹਾਂ ਦੇ ਕੱਪੜੇ ਇੱਥੋਂ ਮਿਲਦੇ ਆ। ਸੇਲ ਵਿੱਚ ਜ਼ਰੂਰ ਆਇਓ ਜੀ। ਗਾਇਜ਼, I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੇਰੇ ਅੱਜ ਦੇ ਨਿਊ ਬਲੌਗ ਵਿੱਚ ਸਵਾਗਤ। ਤੇ ਅਸੀਂ ਵੀ ਸਾਰੇ ਠੀਕ ਠਾਕ ਆ। ਤੇ ਅੱਜ ਅਸੀਂ ਤੁਹਾਡੇ ਲਈ ਵੀਡੀਓ ਲੈ ਕੇ ਆਏ ਆ ਤੇ ਜੋ ਕਿ ਹੁਸ਼ਿਆਰਪੁਰ ਦੇ ਵਿੱਚ ਬਹੁਤ ਵੱਡੀ ਸੇਲ ਲੱਗ ਚੁੱਕੀ ਆ, ਠੀਕ ਆ, ਤੇ ਬਹੁਤ ਘੱਟ ਰੇਟਾਂ ਤੇ ਆ। ਤੇ ਉੱਥੇ ਜਾ ਕੇ ਅਸੀਂ ਤੁਹਾਨੂੰ ਦਿਖਾਉਨੇ ਆ ਉੱਥੇ ਕੀ ਕੀ ਮਿਲਦਾ ਆ, ਕੀ ਕੀ ਨਹੀਂ ਮਿਲਦਾ, ਠੀਕ ਆ। ਅੱਜ ਪਹਿਲਾ ਦਿਨ ਆ ਸੇਲ ਦਾ ਤੇ ਇਹ ਤਿੰਨ ਚਾਰ ਦਿਨ ਸੇਲ ਲੱਗਣੀ ਆ। ਤੁਹਾਨੂੰ ਉੱਥੇ ਜਾ ਕੇ ਪੁੱਛ ਕੇ ਤੇ ਤੁਹਾਨੂੰ ਪੂਰੀ ਡਿਟੇਲ ਦੇ ਵਿੱਚ ਦੱਸਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਇਹ ਜਿਹੜੀ ਸੇਲ ਆ ਉਹ ਲੱਗਣੀ ਆ ਸ਼ਹਿਰਾਜ ਹੋਟਲ ਵਿੱਚ, ਠੀਕ ਆ, ਹੁਸ਼ਿਆਰਪੁਰ। ਤੇ ਤੁਹਾਨੂੰ ਉੱਥੇ ਜਾ ਕੇ ਦੱਸਦੇ ਆ, ਨਾਲੇ ਪ੍ਰਾਈਸ ਦੱਸਦੇ ਆ। ਤੇ ਐਂਡ ਤੱਕ ਜ਼ਰੂਰ ਦੇਖਿਓ ਤੇ ਉੱਥੇ ਕੀ ਕੀ ਮਿਲਦਾ ਆ, ਸਾਰਾ ਕੁਝ ਤੁਹਾਨੂੰ ਡਿਟੇਲ ਦੇ ਵਿੱਚ ਦੱਸਾਂਗੇ ਤੇ ਲੋਕੇਸ਼ਨ ਵੀ ਤੁਹਾਨੂੰ ਐਂਡ ਦੇ ਵਿੱਚ ਦੱਸਾਂਗੇ ਬਲੌਗ ਦੇ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ।
ਦੇਖ ਸਕਦੇ ਆ ਤੁਸੀਂ, ਅਸੀਂ ਪਹੁੰਚ ਚੁੱਕੇ ਆ। ਹੁਣ ਤੁਹਾਨੂੰ ਅੰਦਰ ਜਾ ਕੇ ਦਿਖਾਉਣੇ ਆ ਤੇ ਕੀ ਕੀ ਸੇਲਾਂ ਲੱਗੀਆਂ। ਵੀਡੀਓ ਨੂੰ ਇੱਦਾਂ ਹੀ ਬਣੇ ਰਹੋ। ਅਸੀਂ ਚੱਲੇ ਆ ਜੀ, ਜਾ ਕੇ ਤੁਹਾਨੂੰ ਦਿਖਾਉਣੇ ਆ। ਇੱਦਾਂ ਹੀ ਵੀਡੀਓ ਨਾਲ ਬਣੇ ਰਹੋ।
ਦੇਖ ਸਕਦੇ ਆ ਤੁਸੀਂ, ਐਂਟਰੀ ਅਸੀਂ ਕਰ ਲਈ ਆ ਅੰਦਰ। ਤੇ ਦੋ ਸੌ ਤੋਂ ਰੁਪਏ ਤੋਂ ਸਟਾਰਟ ਆ। ਇੱਧਰ ਜੈਂਟਸ ਕੱਪੜੇ ਆ। ਪਹਿਲਾਂ ਤੁਹਾਨੂੰ ਜੈਂਟਸ ਦਿਖਾਉਨੇ ਆ, ਫਿਰ ਤੁਹਾਨੂੰ ਲੇਡੀਜ਼ ਵੀ ਦਿਖਾਉਨੇ ਆ। ਸਾਰੇ ਕਲੈਕਸ਼ਨ ਇੱਥੇ ਲੱਗੇ ਹੋਏ ਆ, ਬੱਚਿਆਂ ਦੇ, ਲੇਡੀਜ਼ ਸਾਰੇ, ਠੀਕ ਆ। ਤਾਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਇੱਧਰ ਤੁਸੀਂ ਦੇਖ ਸਕਦੇ ਕਮੀਜ਼ਾਂ ਵਗੈਰਾ ਲੱਗੀਆਂ, ਸਾਰੇ ਬ੍ਰਾਂਡ ਦੇ ਕੱਪੜੇ ਆ ਇੱਥੇ, ਠੀਕ ਆ। ਤੇ ਚੈੱਕ ਕਰ ਸਕਦੇ ਆ, ਇਹ ਘੱਟੋ ਘੱਟ ਉਦਾਂ ਹੈਗੀ ਆ ਚੌਵੀ ਚੌਵੀ, ਪੱਚੀ ਪੱਚੀ ਸੌ ਦੀਆਂ ਆ ਜੀ, ਠੀਕ ਆ। ਤਾਂ ਸੇਲ ਦੇ ਵਿੱਚ ਇਹ ਤੁਹਾਨੂੰ ਮਿਲੂਗੀਆਂ ਸਿਰਫ ਬਾਰਾਂ ਬਾਰਾਂ ਸੌ ਰੁਪਏ ਦੇ, ਸਾਢੇ ਸਾਢੇ ਬਾਰਾਂ ਸੌ ਰੁਪਏ ਦੇ ਵਿੱਚ ਮਿਲੂਗੀਆਂ। ਬ੍ਰਾਂਡਡ ਕੱਪੜੇ ਆ ਸਾਰੇ ਤੇ ਕਲਰ ਵੀ ਬਹੁਤ ਜ਼ਿਆਦਾ ਹੈ, ਜਿਹੜੇ ਮਰਜ਼ੀ ਤੁਸੀਂ ਇੱਥੋਂ ਲੈ ਸਕਦੇ, ਚੈੱਕ ਕਰ ਸਕਦੇ ਆ। ਕਲਰ ਬਥੇਰੇ ਚੈੱਕ ਕਰ ਸਕਦੇ ਆ ਤੁਸੀਂ। ਕਲੈਕਸ਼ਨ ਸਾਰਾ ਨਵਾਂ ਆ ਤੇ ਦੇਖ ਸਕਦੇ ਆ ਤੁਸੀਂ। ਤੇ ਇੱਧਰ ਹੈਗੀ ਪੰਜ ਪੰਜ ਸੌ ਦੀ ਕਮੀਜ਼ ਹੈਗੀ ਆ ਇਹ ਵਾਲੀ। ਤੇ ਜੇ ਤੁਸੀਂ ਉਦਾਂ ਮਤਲਬ ਕਿ ਅੱਸੀ ਪਰਸੈਂਟ ਡਿਸਕਾਊਂਟ ਤੇ ਲੱਗਾ ਹੋਇਆ ਤੇ ਉਦਾਂ ਇਹ ਸਾਢੇ ਤੇਰਾਂ ਤੇਰਾਂ ਸੌ ਦੀ ਹੈ। ਇਹਦੇ ਵਿੱਚ ਚੈੱਕ ਕਰ ਸਕਦੇ, ਇਹਦੇ ਵਿੱਚ ਵੀ ਬਥੇਰੇ ਰੰਗ ਆ। ਇੱਧਰ ਵੀ ਚੈੱਕ ਕਰ ਸਕਦੇ ਆ ਤੁਸੀਂ ਸਾਰੇ, ਦੇਖ ਸਕਦੇ ਇਹਦੇ ਵਿੱਚ ਕਲਰ ਬਥੇਰੇ ਆ। ਸਾਰਿਆਂ ਦੇ ਵਿੱਚ ਕਲਰ ਦੀ ਕੋਈ ਕਮੀ ਨਹੀਂ ਹੈਗੀ, ਕਲਰ ਬਹੁਤ ਜ਼ਿਆਦਾ ਆ। ਜਿਹੜੇ ਵੀ ਤੁਸੀਂ ਤੁਹਾਨੂੰ ਪਸੰਦ ਆ, ਆਪਣੇ ਹਿਸਾਬ ਦੇ ਨਾਲ ਤੁਸੀਂ ਇੱਥੋਂ ਲੈ ਸਕਦੇ ਆ ਜੀ।
ਆਉਣਾ ਕਿੱਥੇ ਆ ਤੁਸੀਂ? ਹੁਸ਼ਿਆਰਪੁਰ ਸ਼ਿਰਾਜ ਹੋਟਲ, ਠੀਕ ਆ। ਤੇ ਇੱਧਰ ਰਸ਼ ਤੁਸੀਂ ਚੈੱਕ ਕਰ ਸਕਦੇ ਹੋ। ਰਸ਼ ਅੱਜ ਪਹਿਲਾ ਦਿਨ ਆ ਤਾਂ ਰਸ਼ ਦਾ ਪੈਰ ਰੱਖਣ ਨੂੰ ਜਗ੍ਹਾ ਨਹੀਂ, ਇੰਨਾ ਰਸ਼ ਆ ਜੀ। ਤੇ ਇੱਧਰ ਹੈਗੀਆਂ ਪੈਂਟਾਂ ਲੱਗੀਆਂ ਆ, ਪੈਂਟਾਂ ਵੀ ਬਹੁਤ ਤਰ੍ਹਾਂ ਦੀਆਂ ਇੱਥੇ ਲੱਗੀਆਂ ਹੋਈਆਂ ਆ। ਤੁਸੀਂ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਿਓ ਤੇ ਚੈੱਕ ਕਰ ਸਕਦੇ ਆ ਤੁਸੀਂ। ਆਹ ਸਾਰੀਆਂ ਪੈਂਟਾਂ ਲੱਗੀਆਂ, ਇਹ ਵੀ ਇਹ ਸਾਢੇ ਬਾਰਾਂ ਬਾਰਾਂ ਸੌ ਦੀ ਪੈਂਟ ਲੱਗੀ ਹੋਈ ਹੈ, ਚੈੱਕ ਕਰ ਸਕਦੇ ਆ ਤੁਸੀਂ। ਕੱਪੜਾ ਬਹੁਤ ਵਧੀਆ ਆ, ਮੁਲਾਇਮ ਕੱਪੜਾ ਗਰਮੀਆਂ ਦੇ ਪਾਉਣ ਵਾਲਾ, ਤੇ ਤੁਸੀਂ ਜ਼ਰੂਰ ਲਿਓ ਜਾ ਕੇ। ਤੇ ਮੈਨੂੰ ਤਾਂ ਬਹੁਤ ਵਧੀਆ ਕੱਪੜੇ ਲੱਗੇ ਇਹਨਾਂ 'ਚ। ਪੈਂਟਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਕਲਰ ਆ ਤੇ ਉੱਪਰ ਪ੍ਰਾਈਸ ਪ੍ਰਾਈਸ ਵਿੱਚ ਚੈੱਕ ਕਰ ਸਕਦੇ ਆ, ਅੱਠ ਅੱਠ ਹਜ਼ਾਰ ਦੀ ਪੈਂਟ ਆ ਹੈਗੀ ਤੇ ਚੈੱਕ ਕਰ ਸਕਦੇ ਆ ਤੁਸੀਂ। ਕੁਆਲਿਟੀ ਬਹੁਤ ਵਧੀਆ ਆ ਸਾਰੀਆਂ ਚੀਜ਼ਾਂ ਦੀ। ਤੇ ਅੱਗੇ ਚੱਲਦੇ ਆ, ਇੱਧਰ ਪੈਂਟਾਂ ਲੱਗੀਆਂ ਹੋਈਆਂ ਆ ਸਾਢੇ ਸੱਤ ਸੱਤ ਸੌ ਦੀ ਤੇ ਆਹ ਵੀ ਚੈੱਕ ਕਰ ਸਕਦੇ ਆ ਤੁਸੀਂ। ਇਹ ਜਿੱਦਾਂ ਮਤਲਬ ਕਿ ਪਾਉਂਦੇ ਆ ਅੱਜ ਕੱਲ੍ਹ, ਇਦਾਂ ਦੀਆਂ ਵੀ ਪੈਂਟਾਂ ਪਾਉਂਦੇ ਆ। ਇਹਦੇ ਵਿੱਚ ਵੀ ਕਲਰ ਬਹੁਤ ਆ, ਇਹ ਵੀ ਤੁਸੀਂ ਇੱਥੋਂ ਚੈੱਕ ਕਰਕੇ ਲੈ ਸਕਦੇ ਹੋ। ਤੇ ਅੱਗੇ ਹੋਰ ਪੈਂਟਾਂ ਦਾ ਕਲੈਕਸ਼ਨ ਆ ਗਿਆ। ਇੱਧਰ ਵੀ ਪੈਂਟਾਂ ਲੱਗੀਆਂ ਹੋਈਆਂ ਇਹ ਵੀ ਚੈੱਕ ਕਰ ਸਕਦੇ ਆ। ਕਲਰ ਬਥੇਰੇ ਆ ਵਿੱਚ, ਤੁਸੀਂ ਜਿਹੜਾ ਵੀ ਆਪਣੀ ਪਸੰਦੀਦਾਰ ਕਲਰ ਲੈ ਸਕਦੇ ਹੋ। ਤੇ ਕੱਪੜਾ ਬਹੁਤ ਵਧੀਆ ਹੈ, ਸਾਢੇ ਨੌ ਨੌ ਸੌ ਦੀ ਇਹ ਪੈਂਟ ਲੱਗੀ ਹੋਈ ਹੈ ਇੱਧਰ। ਮਤਲਬ ਕਿ ਅੱਗੇ ਤੋਂ ਅੱਗੇ ਜਿੱਦਾਂ ਵੀ ਆ, ਉਹਨਾਂ ਨੇ ਸਾਰੇ ਟੇਬਲਾਂ ਤੇ ਲਗਾਏ ਹੋਏ ਆ, ਬੜੀ ਅੱਛੇ ਤਰੀਕੇ ਨਾਲ ਲਗਾਏ ਹੋਏ ਆ। ਚੈੱਕ ਕਰ ਸਕਦੇ ਪੈਂਟਾਂ ਦੇ ਕਲਰ ਬਹੁਤ ਜ਼ਿਆਦਾ ਹੈ। ਇਹ ਹੈਗੀ ਸਾਢੇ ਸੱਤ ਸੱਤ ਸੌ ਦੀ ਪੈਂਟ, ਠੀਕ ਆ। ਇਹ ਵੀ ਤੁਸੀਂ ਇੱਥੋਂ ਲੈ ਸਕਦੇ ਆ। ਸਾਰਿਆਂ ਸਾਰਿਆਂ ਦੇ ਵਿੱਚ ਬਹੁਤ ਬਹੁਤ ਜ਼ਿਆਦਾ ਕਲਰ ਆ, ਆਪਣੇ ਹਿਸਾਬ ਦੇ ਨਾਲ ਤੁਸੀਂ ਇੱਥੋਂ ਚੱਕ ਸਕਦੇ ਆ। ਜਿੱਦਾਂ ਵੀ ਆਹ ਦੇਖ ਸਕਦੇ ਆ ਤੁਸੀਂ, ਇਹ ਵੀ ਨਿਊ ਕਲਰ ਆ, ਅੱਜ ਕੱਲ੍ਹ ਦੇ ਪਾਉਣ ਵਾਲਾ ਵੀ ਦੇਖ ਸਕਦੇ ਆ ਤੁਸੀਂ, ਨਵੇਂ ਕਲਰ ਆ ਸਾਰੇ ਇਹ। ਇਹ ਵੀ ਤੁਸੀਂ ਇੱਥੋਂ ਲੈ ਸਕਦੇ ਆ। ਅੱਗੇ ਆ ਗਿਆ ਪਜਾਮੇ ਤੇ ਇਹ ਵੀ ਛੇ ਛੇ ਸੌ ਦਾ ਪਜਾਮਾ ਜੀ, ਚੈੱਕ ਕਰ ਸਕਦੇ ਆ। ਪਜਾਮਿਆਂ ਦੀਆਂ ਵੀ ਬਹੁਤ ਕੁਆਲਿਟੀਆਂ ਆ ਇੱਥੇ ਤੇ ਸਾਰੀਆਂ ਤੁਹਾਨੂੰ ਦਿਖਾਵਾਂਗੇ ਇਸ ਵੀਡੀਓ ਰਾਹੀਂ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਚੈੱਕ ਕਰ ਸਕਦੇ ਹੋ ਤੁਸੀਂ, ਆਹ ਸਾਰੇ ਪਜਾਮੇ ਲੱਗੇ ਹੋਏ ਆ, ਕਾਟਨ ਦੇ ਆ, ਵਧੀਆ ਆ। ਦੇਖ ਸਕਦੇ ਕੱਪੜਾ ਵੀ ਮੁਲਾਇਮ ਆ, ਚੈੱਕ ਕਰ ਸਕਦੇ ਆ ਜੀ। ਇੱਧਰ ਕਿੱਟਾਂ ਵਗੈਰਾ ਲੱਗੀਆਂ, ਚੈੱਕ ਕਰ ਸਕਦੇ ਆ, ਪੰਜ ਪੰਜ ਸੌ ਦੀ ਕਿੱਟ, ਇਹ ਤੁਸੀਂ ਇੱਥੋਂ ਲੈ ਸਕਦੇ ਆ। ਚੈੱਕ ਕਰ ਸਕਦੇ ਆ, ਕੁਆਲਿਟੀ ਬਥੇਰੀ ਆ ਕਿੱਟਾਂ ਦੀ ਵੀ। ਮਤਲਬ ਕਿ ਡਿਜ਼ਾਈਨ ਹੋਰ ਹੋਰ ਜਿਹੜਾ ਮਰਜ਼ੀ ਤੁਹਾਨੂੰ ਪਸੰਦ ਆ, ਉਹ ਤੁਸੀਂ ਆਪਣੇ ਹਿਸਾਬ ਦੇ ਨਾਲ ਲੈ ਸਕਦੇ ਆ ਚੈੱਕ ਕਰਕੇ। ਬਹੁਤ ਜ਼ਿਆਦਾ ਕਿੱਟਾਂ ਆ, ਦੇਖ ਸਕਦੇ ਆ ਤੁਸੀਂ, ਵਧੀਆ ਆ। ਇਹਨਾਂ ਦਾ ਕੱਪੜਾ ਵੀ ਬਹੁਤ ਵਧੀਆ ਹੈ। ਇਹ ਸਾਰੀਆਂ ਤੁਸੀਂ ਚੈੱਕ ਕਰ ਸਕਦੇ ਹੋ ਜੀ।
ਤੇ ਇੱਧਰ ਵੀ ਪੈਂਟਾਂ ਵਗੈਰਾ ਲੱਗੀਆਂ ਆ, ਇਹ ਵੀ ਦੇਖ ਸਕਦੇ ਆ ਤੁਸੀਂ। ਇਹਨਾਂ 'ਚ ਵੀ ਬਥੇਰੇ ਕਲਰ ਆ।
ਪੈਂਟਾਂ ਦੇਖ ਸਕਦੇ ਆ, ਇਹ ਇੱਕ ਹਜ਼ਾਰ ਪੰਜਾਹ ਰੁਪਏ ਦੀ ਪੈਂਟ ਆ ਜੀ ਤੇ ਚੈੱਕ ਕਰ ਸਕਦੇ ਆ, ਇਹਦੇ ਵਿੱਚ ਵੀ ਕਲਰ ਬਥੇਰੇ ਆ ਤੇ ਬ੍ਰਾਂਡ ਦੇ ਕੱਪੜੇ ਆ ਸਾਰੇ, ਜੋ ਕਿ ਬਹੁਤ ਵਧੀਆ ਹੈ ਕੁਆਲਿਟੀ ਤੇ ਜ਼ਰੂਰ ਵਿਜ਼ਿਟ ਕਰਿਓ ਤੁਸੀਂ। ਤੇ ਇੱਧਰ ਪਜਾਮੇ ਆ ਗਏ ਫਿਰ, ਇਹ ਹਜੇ ਜੈਂਟਸ ਹੀ ਆ ਸਾਰੇ ਇੱਧਰ। ਤੇ ਮਤਲਬ ਕਿ ਜਿੱਦਾਂ ਤੁਸੀਂ ਚਾਦਰਾਂ ਵਗੈਰਾ ਲੈਣੀਆਂ ਆ, ਉਹ ਵੀ ਇੱਥੋਂ ਤੁਹਾਨੂੰ ਸਾਰੀਆਂ ਹੀ ਮਿਲ ਜਾਊਗੀਆਂ। ਆ ਪਜਾਮੇ ਪੰਜ ਪੰਜ ਸੌ ਦੇ ਲੱਗੇ ਆ, ਇਹ ਵੀ ਕੱਪੜਾ ਬਹੁਤ ਵਧੀਆ ਆ, ਤਾਂ ਚੈੱਕ ਕਰ ਸਕਦੇ ਆ। ਹਰੇਕ ਸਾਲ ਇਹ ਸੇਲ ਲੱਗਦੀ ਆ ਤੇ ਐਤਕੀ ਵੀ ਲੱਗ ਲੱਗ ਚੁੱਕੀ ਆ। ਤੁਸੀਂ ਜ਼ਰੂਰ ਵਿਜ਼ਿਟ ਕਰਿਓ ਇੱਕ ਵਾਰੀ। ਤੇ ਅੱਜ ਹੈਗੀ ਬਾਰਾਂ ਤਰੀਕ, ਅੱਜ ਪਹਿਲਾ ਦਿਨ ਆ ਜੀ ਸੇਲ ਦਾ ਤੇ ਇਹ ਐਤਵਾਰ ਤੱਕ, ਸੰਡੇ ਵਾਲੇ ਦਿਨ ਤੱਕ ਲੱਗੂਗੀ, ਪੰਦਰਾਂ ਤਰੀਕ ਤੱਕ, ਠੀਕ ਆ। ਤਿੰਨ ਦਿਨ, ਚਾਰ ਦਿਨ ਇਹ ਸੇਲ ਚੱਲੂਗੀ ਤੇ ਤੁਸੀਂ ਜ਼ਰੂਰ ਉਹਦੇ ਵਿੱਚ ਵਿੱਚ ਜ਼ਰੂਰ ਵਿਜ਼ਿਟ ਕਰਿਓ। ਤੇ ਰਸ਼ ਬਹੁਤ ਜ਼ਿਆਦਾ ਹੈ, ਅੱਜ ਪਹਿਲਾ ਦਿਨ ਹੀ ਆ, ਰਸ਼ ਬਹੁਤ ਜ਼ਿਆਦਾ ਹੈ ਇੱਥੇ। ਤੇ ਇੱਧਰ ਹਜੇ ਆ ਸਾਰੇ ਜੈਂਟਸ ਦੇ ਕੱਪੜੇ ਆ ਜੀ। ਬਹੁਤ ਲੋਕ, ਮਤਲਬ ਕਿ ਅੱਜ ਇੰਨਾ ਰਸ਼ ਸੀਗਾ ਉੱਥੇ, ਪੈਰ ਰੱਖਣ ਨੂੰ ਜਗ੍ਹਾ ਨਹੀਂ ਸੀਗੀ, ਬਹੁਤ ਰਸ਼ ਪਿਆ ਸੀਗਾ ਅੱਜ ਪਹਿਲੇ ਦਿਨ ਹੀ। ਤੁਹਾਨੂੰ ਪਤਾ ਹੀ ਹੈ, ਤੁਸੀਂ ਵੀ ਹੁਣ ਹੁਣ ਜਾ ਆਏ ਹੋ, ਕਿਉਂਕਿ ਫਿਰ ਤੁਹਾਨੂੰ ਪਤਾ ਹੀ ਹੈ ਸਾਰੇ ਜਣੇ ਫਿਰ ਲੈ ਲੈਂਦੇ ਆ ਚੁਣ ਚੁਣ ਕੇ ਕੱਪੜੇ। ਤੇ ਬਹੁਤ ਵਧੀਆ ਵਧੀਆ ਡਿਜ਼ਾਈਨ ਆ ਤੇ ਬਹੁਤ ਵਧੀਆ ਵਧੀਆ ਕੱਪੜੇ ਆ ਤੇ ਜ਼ਰੂਰ ਇੱਕ ਵਾਰੀ ਲੈ ਆਇਓ ਜਾ ਕੇ ਤੁਸੀਂ। ਤੇ ਇੱਧਰ ਵੀ ਆ ਪੈਂਟਾਂ ਲੱਗੀਆਂ ਹੋਈਆਂ, ਚੈੱਕ ਕਰ ਸਕਦੇ ਆ। ਸਾਢੇ ਨੌ ਨੌ ਸੌ ਦੀ ਇਹ ਵੀ ਪੈਂਟ ਆ, ਇਹ ਵੀ ਬਹੁਤ ਵਧੀਆ ਹੈ, ਸਾਰੇ ਤੁਸੀਂ ਇੱਥੋਂ ਲੈ ਸਕਦੇ ਹੋ। ਤੇ ਕਲਰ ਬਹੁਤ ਪਿਆਰੇ ਪਿਆਰੇ ਲੱਗੇ ਹੋਏ ਆ, ਚੈੱਕ ਕਰ ਸਕਦੇ ਆ ਤੁਸੀਂ। ਕਲਰ ਬਹੁਤ ਵਧੀਆ ਵਧੀਆ ਲੱਗੇ ਹੋਏ ਆ ਇਹਨਾਂ ਦੇ ਵਿੱਚ। ਇੱਧਰ ਵੀ ਪੈਂਟਾਂ ਆ ਗਈਆਂ, ਮਤਲਬ ਕਿ ਜੈਂਟਸ ਜਿਹੜੇ ਆ, ਜੈਂਟਸ ਦਾ ਜ਼ਿਆਦਾ ਮਤਲਬ ਕਿ ਕਲੈਕਸ਼ਨ ਇੱਥੇ ਜੈਂਟਸ ਦਾ ਜ਼ਿਆਦਾ ਲੱਗਾ ਹੋਇਆ ਹੈ। ਸਾਰੇ ਹਜੇ ਤੱਕ ਜੈਂਟਸ ਦਾ ਹੀ ਆ, ਜਿੰਨਾ ਵੀ ਮੈਂ ਕਲੈਕਸ਼ਨ ਦਿਖਾਇਆ ਤੁਹਾਨੂੰ ਪਿੱਛੇ, ਸਾਰਾ ਜੈਂਟਸ ਦਾ ਹੀ ਆ। ਇੱਧਰ ਆ ਜਿਹੜੇ ਤੁਸੀਂ ਉਹ ਦੂਜੇ ਮੁੰਡੇ ਪਾਉਂਦੇ ਆ ਪਜਾਮੇ ਟਾਈਪ, ਉਹ ਵੀ ਇੱਥੇ ਪੈਂਟਾਂ ਲੱਗੀਆਂ ਹੋਈਆਂ, ਦੇਖ ਸਕਦੇ ਹੋ ਤੁਸੀਂ। ਪਜਾਮੇ ਟਾਈਪ ਹੁੰਦੀਆਂ ਨਾ, ਉਹ ਵੀ ਇੱਧਰ ਥੱਲੇ ਜਿਹੜੀ ਘੁੱਟਵੀਂ ਜਿਹੀ ਹੁੰਦੀ ਆ, ਉਹ ਵਾਲੀਆਂ ਪੈਂਟਾਂ ਆ ਇਹ। ਕਾਰਗੋ ਸ਼ਾਇਦ ਕਹਿੰਦੇ ਆ ਉਹਨੂੰ, ਇਹ ਵੀ ਇੱਥੇ ਲੱਗੀਆਂ ਹੋਈਆਂ। ਤੇ ਇੱਧਰ ਵੀ ਕਮੀਜ਼ਾਂ ਆ ਵੀ ਸਾਰੀਆਂ, ਇਹ ਵੀ ਇਹ ਵੀ ਇੱਕ ਹਜ਼ਾਰ ਪੰਜਾਹ ਰੁਪਏ ਦੀ ਹੈ ਜੀ। ਇਹ ਵੀ ਚੈੱਕ ਕਰ ਸਕਦੇ ਹੋ ਤੁਸੀਂ, ਕਿਉਂਕਿ ਬਹੁਤ ਜ਼ਿਆਦਾ ਇਹਨਾਂ ਨੇ ਕੱਪੜਾ ਇੰਨਾ ਇੱਥੇ ਨਾ ਮੁੱਕਣ ਦਾ ਨਾਂ ਨਹੀਂ ਹੈਗਾ, ਬਹੁਤ ਜ਼ਿਆਦਾ ਕੱਪੜਾ ਲਗਾਇਆ ਹੋਇਆ ਇਹਨਾਂ ਨੇ ਐਤਕੀ ਸੇਲ ਦੇ ਵਿੱਚ। ਤੇ ਇੱਧਰ ਵੀ ਸਾਰੀਆਂ ਇਹ ਕਮੀਜ਼ਾਂ ਹੀ ਲੱਗੀਆਂ ਹੋਈਆਂ, ਇਹਦੇ ਵਿੱਚ ਵੀ ਆ ਪਿਓਰ ਕਾਟਨ ਦੀਆਂ ਆ ਸਾਰੀਆਂ। ਕਲਰ ਚੈੱਕ ਕਰ ਸਕਦੇ ਹੋ ਤੁਸੀਂ, ਕਲਰ ਬਥੇਰੇ ਆ, ਆਪਣੇ ਹਿਸਾਬ ਦੇ ਨਾਲ ਤੁਸੀਂ ਇੱਥੋਂ ਚੈੱਕ ਕਰ ਕਰਕੇ ਲੈ ਸਕਦੇ ਆ। ਤੇ ਅੱਗੇ ਚੱਲਦੇ ਆ, ਇੱਧਰ ਵੀ ਪੈਂਟਾਂ ਲੱਗੀਆਂ ਹੋਈਆਂ ਆ ਜੀ, ਚੈੱਕ ਕਰ ਸਕਦੇ ਆ। ਜੈਂਟ ਕਲੈਕਸ਼ਨ ਬਹੁਤ ਜ਼ਿਆਦਾ ਆਈ ਹੋਈ ਹੈ, ਦੇਖ ਸਕਦੇ ਆ ਤੁਸੀਂ। ਇਹ ਸਾਢੇ ਸੱਤ ਸੱਤ ਸੌ ਦੀ ਲੱਗੀ ਹੋਈ।
ਤੇ ਮੇਰੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਜ਼ਰੂਰ ਕਰਿਆ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ, ਕਿਉਂਕਿ ਤੁਹਾਡੇ ਕਰਕੇ, ਸਬਸਕ੍ਰਾਈਬਰਾਂ ਕਰਕੇ ਅਸੀਂ ਸੇਲਾਂ ਦੀਆਂ ਨਵੀਆਂ-ਨਵੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ ਜਿਹੜੇ ਨਵੇਂ ਆਏ ਆ। ਤੇ ਇੱਧਰ ਚਾਰ ਚਾਰ ਸੌ ਦੀਆਂ ਲੱਗੀਆਂ ਹੋਈਆਂ ਆ ਜੀ, ਦੇਖ ਸਕਦੇ ਆ ਤੁਸੀਂ, ਕੈਪਰੀਆਂ ਆ ਇਹ। ਇਹ ਸ਼ਾਰਟਸ ਗਰਮੀਆਂ ਦੇ ਪਾਉਣ ਵਾਲੀਆਂ, ਇਹ ਚਾਰ ਚਾਰ ਸੌ ਦੀਆਂ ਲੱਗੀਆਂ ਹੋਈਆਂ ਆ ਸਾਰੀਆਂ। ਇਹਦੇ ਵਿੱਚ ਵੀ ਕਲਰ ਬਹੁਤ ਜ਼ਿਆਦਾ ਆ, ਇਹ ਵੀ ਤੁਸੀਂ ਆਪਣੇ ਹਿਸਾਬ ਦੇ ਨਾਲ ਲੈ ਸਕਦੇ ਆ। ਤੇ ਇੱਧਰ ਆ ਫਿਰ ਕਮੀਜ਼ਾਂ ਆ ਗਈਆਂ ਜੀ। ਤੇ ਇੱਧਰ ਦੇਖ ਸਕਦੇ ਹੋ ਤੁਸੀਂ, ਸਾਢੇ ਬਾਰਾਂ ਬਾਰਾਂ ਸੌ ਦੀ ਕਮੀਜ਼ ਲੱਗੀ ਹੋਈ ਹੈ, ਇਹ ਵੀ ਤੁਸੀਂ ਇੱਥੋਂ ਲੈ ਸਕਦੇ ਹੋ। ਲੈ ਕੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ ਤੇ ਤੁਹਾਨੂੰ ਆਪਣੇ ਆਪ ਹੀ ਮਤਲਬ ਕਿ ਰੇਟ ਘੱਟ ਲੱਗਣ ਲੱਗ ਪੈਣੇ ਕਿ ਇੰਨੇ ਘੱਟ ਰੇਟ ਤੇ ਇੰਨਾ ਵਧੀਆ ਕੱਪੜਾ ਤੇ ਕਿੱਦਾਂ ਹੋ ਸਕਦਾ ਹੈ। ਬਹੁਤ ਵਧੀਆ ਸੇਲ ਲੱਗੀ ਹੋਈ ਹੈ, ਕਿਉਂਕਿ ਸਾਲ ਬਾਅਦ ਇਹ ਲੱਗਦੀ ਹੈ ਸੇਲ, ਤੇ ਜ਼ਰੂਰ ਜਾਇਓ। ਰਸ਼ ਤੁਸੀਂ ਚੈੱਕ ਕਰ ਸਕਦੇ ਆ, ਇੱਧਰ ਸਾਰੇ ਬੰਦੇ ਹੀ ਬੰਦੇ ਆ, ਕਿਉਂਕਿ ਇਹ ਸਾਰਾ ਕਲੈਕਸ਼ਨ ਹੀ ਹੈਗਾ ਜੀ ਜੈਂਟਸ ਦਾ ਆ ਇੱਧਰ। ਤੇ ਲੇਡੀਜ਼ ਕਲੈਕਸ਼ਨ ਵੀ ਤੁਹਾਨੂੰ ਹੁਣ ਦਿਖਾਉਣੇ ਆ ਉੱਧਰ ਜਾ ਕੇ। ਇੱਧਰ ਹੈਗੇ ਬੱਚਿਆਂ ਦਾ ਕਲੈਕਸ਼ਨ, ਇਹ ਵੀ ਚੈੱਕ ਕਰ ਸਕਦੇ ਆ ਤੁਸੀਂ। ਆਹ ਦੇਖ ਸਕਦੇ ਹੋ, ਬੱਚਿਆਂ ਦੇ ਆ ਇਹ ਕੱਪੜੇ, ਆਹ ਦੇਖ ਸਕਦੇ ਹੋ, ਸਾਰੇ ਇਹ ਬੱਚਿਆਂ ਦੇ ਆ। ਇਹ ਮਤਲਬ ਕਿ ਤੁਸੀਂ ਹਿਸਾਬ ਨਾਲ ਲੈ ਸਕਦੇ ਆ ਕਿੰਨਾ ਨੰਬਰ, ਅਠਾਈ, ਵੀਹ, ਉੱਨੀ, ਸਾਰੇ ਇੱਥੇ ਲੱਗੇ ਹੋਏ ਆ। ਤੁਸੀਂ ਸਾਈਜ਼ ਦੇਖ ਕੇ ਉੱਪਰ ਲਿਖਿਆ ਹੋਇਆ, ਤੁਸੀਂ ਲੈ ਸਕਦੇ। ਜੇ ਤੁਸੀਂ ਮਤਲਬ ਕਿ ਇੱਕ ਸੂਟ ਲਓਗੇ ਤਾਂ ਤੁਹਾਨੂੰ ਤਿੰਨ ਸੌ ਦਾ ਪੈਣਾ ਆ, ਤੇ ਜੇ ਤੁਸੀਂ ਦੋ ਸੂਟ ਲਓਗੇ ਤਾਂ ਤੁਹਾਨੂੰ ਪੰਜ ਸੌ ਦੇ ਵਿੱਚ ਹੀ ਮਿਲ ਜਾਊਗਾ। ਇਹ ਵੀ ਡਿਸਕਾਊਂਟ ਤੇ ਹੋਰ ਵੀ ਉਹਨਾਂ ਨੇ ਆਫਰ ਲਗਾਏ ਹੋਏ ਆ। ਤੇ ਅੱਗੇ ਫਿਰ ਜੈਂਟਸ ਹੀ ਆ ਗਏ ਆ ਜੀ ਇੱਧਰ। ਪੈਂਟਾਂ ਪੂੰਟਾਂ ਸਾਰੀਆਂ ਚੈੱਕ ਕਰ ਸਕਦੇ ਹੋ ਤੁਸੀਂ। ਰਸ਼ ਦੇਖੋ, ਰਸ਼ ਹੀ ਰਸ਼ ਵਾ। ਦੇਖੋ, ਕਹਿ ਸਕਦੇ ਹੋ ਪਹਿਲੇ ਦਿਨ ਹੀ ਦੁਨੀਆ ਇੰਨੀ ਆਈ ਹੋਈ ਹੈ। ਚੈੱਕ ਕਰ ਸਕਦੇ ਹੋ ਇੱਧਰ ਵੀ ਪੈਂਟ, ਇੱਧਰ ਵੀ ਸਾਰੇ ਜੈਂਟਸ ਲੱਗੇ ਹੋਏ ਆ। ਪੈਂਟਾਂ ਪੰਦਰਾਂ ਪੰਦਰਾਂ ਸੌ ਦੀ ਲੱਗੀ ਆ। ਤੇ ਇੱਧਰ ਵੀ ਆ ਸਾਰੀਆਂ ਪੈਂਟਾਂ ਲੱਗੀਆਂ ਹੋਈਆਂ। ਅੱਧੀਆਂ ਮੈਂ ਦਿਖਾਈਆਂ ਨਹੀਂ ਅਜੇ, ਬਹੁਤ ਜ਼ਿਆਦਾ ਆ ਇੱਥੇ ਕਲੈਕਸ਼ਨ। ਤੇ ਜੈਂਟਸ ਹੀ ਆ ਸਾਰੇ, ਛੇ ਛੇ ਸੌ ਦੀ ਆ ਤੁਹਾਨੂੰ ਇੱਥੇ ਮਿਲਣੀ ਆ। ਤੇ ਚਲੋ ਹੁਣ ਅਸੀਂ ਲੇਡੀਜ਼ ਵੱਲ ਹੁੰਨੇ ਆ, ਲੇਡੀਜ਼ ਦਿਖਾਉਂਦੇ ਆ। ਜੈਂਟਸ ਵੀ ਜਿਹੜੇ ਮੇਰੀ ਵੀਡੀਓ ਦੇਖਦੇ ਆ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ, ਠੀਕ ਆ। ਇਹਨਾਂ ਦੀਆਂ ਵੀਡੀਓ ਨੂੰ ਚੈਨਲ ਸਬਸਕ੍ਰਾਈਬ। ਤੇ ਇੱਧਰ ਜੈਂਟਸ ਲੇਡੀਜ਼ ਸ਼ੁਰੂ ਹੋ ਗਈਆਂ। ਪਰਸ ਸਾਢੇ ਤਿੰਨ ਤਿੰਨ ਸੌ ਦੇ ਪਰਸ ਲੱਗੇ ਹੋਏ ਆ। ਆ ਤੁਸੀਂ ਕਿੱਟ ਲੈ ਸਕਦੇ ਜਿੱਦਾਂ ਪਰਸ ਲੈ ਸਕਦੇ ਆ। ਦੇਖੋ ਕਿੰਨੇ ਸੋਹਣੇ ਸੋਹਣੇ ਪਰਸ ਆ ਜੀ, ਦੇਖ ਚੈੱਕ ਕਰ ਸਕਦੇ ਆ ਤੁਸੀਂ। ਮਤਲਬ ਕਿ ਚੁਣ ਕੇ ਜਿਹੜਾ ਮਰਜ਼ੀ ਤੇ ਜਿਹੜਾ ਤੁਹਾਨੂੰ ਪਸੰਦ ਆ, ਜਿਹੜਾ ਤੁਹਾਨੂੰ ਕਲਰ ਪਸੰਦ ਆ ਜਾਂ ਫਿਰ ਤੁਹਾਨੂੰ ਜਿਹੜਾ ਡਿਜ਼ਾਈਨ ਪਸੰਦ ਆ, ਉਹ ਤੁਸੀਂ ਆਪਣੇ ਹਿਸਾਬ ਨਾਲ ਲੈ ਸਕਦੇ। ਜਾਂ ਫਿਰ ਉਹ ਵੱਡਾ ਆ ਜਾਂ ਛੋਟਾ ਆ, ਸਾਰੇ ਇੱਥੇ ਜਿੰਨੇ ਵੀ ਆ ਸਾਢੇ ਤਿੰਨ ਤਿੰਨ ਸੌ ਦੇ ਵਿੱਚ ਹੀ ਲੱਗੇ ਆ, ਜਾਂ ਕਿੱਟਾਂ ਹੋ ਗਈਆਂ, ਠੀਕ। ਤੇ ਇੱਧਰ ਦੇਖ ਸਕਦੇ ਆ ਤੁਸੀਂ, ਇੱਧਰ ਇਹ ਤੁਸੀਂ ਜੇ ਤੁਸੀਂ ਇੱਕ ਪੀਸ ਲਓਗੇ ਸਾਢੇ ਤਿੰਨ ਸੌ ਦਾ, ਤੇ ਜੇ ਤੁਸੀਂ ਦੋ ਲਓਗੇ ਤੇ ਛੇ ਸੌ ਰੁਪਏ ਦੀ ਆ, ਠੀਕ ਆ। ਟੀ ਸ਼ਰਟਾਂ ਇਹ ਲੇਡੀਜ਼, ਜੇ ਤੁਸੀਂ ਇੱਕ ਲਓਗੇ ਸਾਢੇ ਤਿੰਨ ਸੌ ਦੀ ਪੈਣੀ, ਜੇ ਦੋ ਲਓਗੇ ਤੇ ਛੇ ਸੌ ਦੀਆਂ ਪੈਣੀਆਂ ਜੀ। ਠੀਕ ਹੈ, ਹੁਣ ਇੱਧਰ ਆ ਗਿਆ ਲੇਡੀ ਕਲੈਕਸ਼ਨ। ਇੱਧਰ ਆ ਪਜਾਮੇ ਲੱਗੇ ਆ, ਇਹ ਵੀ ਚੈੱਕ ਕਰ ਸਕਦੇ ਆ। ਢਾਈ ਢਾਈ ਸੌ ਦਾ ਪਜਾਮਾ ਆ ਤੇ ਇਹ ਵੀ ਵਧੀਆ ਆ, ਪ੍ਰਾਈਸ ਵੀ ਵਧੀਆ ਆ। ਦੇਖੋ ਕਿੰਨਾ ਸੋਹਣਾ ਪ੍ਰਾਈਸ ਬ੍ਰਾਂਡ ਦੇ ਵਿੱਚ ਹੀ। ਇਹ ਬੱਚਿਆਂ ਦੇ ਆ ਇੱਧਰ ਸਾਰੇ ਆਹ ਵਾਲੇ। ਬੱਚਿਆਂ ਦੇ ਮਤਲਬ ਕਿ ਜਿੱਦਾਂ ਦਸ ਦਸ ਸਾਲ ਦੇ, ਬਾਰਾਂ ਬਾਰਾਂ ਸਾਲ ਦੇ, ਉਹ ਬੱਚਿਆਂ ਦੇ ਆ ਇਹ ਜ਼ਿਆਦਾ ਵੱਡੇ ਕੱਪੜੇ। ਹਾਂਜੀ, ਤੇ ਅੱਗੇ ਹੁਣ ਚੱਲਦੇ ਆ, ਇੱਧਰ ਸਾਰੇ ਬੱਚਿਆਂ ਦੇ ਆ। ਤੇ ਇੱਧਰ ਚੈੱਕ ਕਰ ਸਕਦੇ ਆ ਤੁਸੀਂ, ਇੱਧਰ ਬੱਚਿਆਂ ਦਾ ਕਲੈਕਸ਼ਨ ਆ ਤੇ ਇੱਧਰ ਲੇਡੀਜ਼ ਦਾ। ਹੁਣ ਲੇਡੀਜ਼ ਦਾ ਵੀ, ਲੇਡੀਜ਼ ਵੀ ਬਹੁਤ ਜ਼ਿਆਦਾ ਆਈਆਂ ਇੱਥੇ ਆਪਣੀ ਸ਼ਾਪਿੰਗ ਕਰਨ ਦੇ ਲਈ। ਤੇ ਇੱਧਰ ਆ ਲੇਡੀਜ਼, ਜਿੱਦਾਂ ਲੇਡੀਜ਼ ਕੈਪਰੀਆਂ ਆ, ਇਹ ਵੀ ਤੁਸੀਂ ਪੰਜ ਪੰਜ ਸੌ ਦੀ ਇੱਥੋਂ ਲੈ ਸਕਦੇ ਹੋ। ਆਪਣੇ ਹਿਸਾਬ ਦੇ ਨਾਲ ਬਥੇਰੀਆਂ ਲੱਗੀਆਂ ਆ, ਜਿਹੜੀਆਂ ਪਾਉਂਦੀਆਂ ਆ ਲੇਡੀਜ਼, ਉਹ ਪੰਜ ਸੌ ਦੀ ਇੱਥੋਂ ਲੈ ਸਕਦੀ ਕੈਪਰੀ ਵਗੈਰਾ। ਤੇ ਇੱਧਰ ਸਾਰਾ ਹੁਣ ਲੇਡੀ ਕਲੈਕਸ਼ਨ ਆ, ਇਹ ਤੁਹਾਨੂੰ ਹੁਣ ਲੇਡੀਜ਼ ਕਲੈਕਸ਼ਨ ਦਿਖਾਉਣੇ ਆ। ਇੱਧਰ ਆ ਪੰਜ ਪੰਜ ਸੌ ਦੀ ਲੇਡੀਜ਼ ਲੱਗੀਆਂ ਜੀਨਸ, ਇਹ ਵੀ ਤੁਸੀਂ ਪੰਜ ਪੰਜ ਸੌ ਦੀ ਇੱਥੋਂ ਲੈ ਸਕਦੇ ਹੋ। ਤੇ ਚੈੱਕ ਕਰ ਸਕਦੇ ਹੋ ਤੁਸੀਂ ਪੈਂਟਾਂ, ਵਧੀਆ ਹੈ ਸਾਰੀਆਂ, ਕਲਰ ਬਥੇਰੇ ਆ ਇਹਦੇ ਵਿੱਚ, ਤੁਸੀਂ ਆਪਣੇ ਹਿਸਾਬ ਨਾਲ ਲੈ ਸਕਦੇ ਹੋ। ਸਾਰੀਆਂ ਲੇਡੀਜ਼ ਹੀ ਲੱਗੀਆਂ। ਤੇ ਇੱਧਰ ਜਿੱਦਾਂ ਮੈਟ ਵਗੈਰਾ ਲੈਣੀ ਆ ਤੁਸੀਂ, ਉਹ ਵੀ ਤੁਸੀਂ ਲੈ ਸਕਦੇ ਹੋ। ਬੱਚਿਆਂ ਦੀਆਂ ਵੀ ਪੈਂਟਾਂ ਇੱਧਰ ਲੱਗੀਆਂ ਤੇ ਆਹ ਜਿੱਦਾਂ ਤੁਸੀਂ ਮੈਟ ਵਗੈਰਾ ਲੈਣੀ ਆ, ਉਹ ਵੀ ਇੱਥੋਂ ਢਾਈ ਢਾਈ ਸੌ ਦਾ ਲੈ ਸਕਦੇ ਹੋ, ਠੀਕ ਹੈ। ਤੇ ਇੱਧਰ ਆ ਪਜਾਮੇ ਵਗੈਰਾ ਲੱਗੇ ਹੋਏ ਦੋ ਦੋ ਸੌ ਦੇ ਵਿੱਚ, ਖੁੱਲ੍ਹੇ ਖੁੱਲ੍ਹੇ ਪਜਾਮੇ ਬਹੁਤ ਵਧੀਆ ਕਾਟਨ ਦੇ, ਇਹ ਵੀ ਤੁਸੀਂ ਇੱਥੋਂ ਲੈ ਸਕਦੇ ਲੇਡੀਜ਼। ਤੇ ਇੱਧਰ ਸਾਰਾ ਹੁਣ ਲੇਡੀ ਦਾ ਕਲੈਕਸ਼ਨ ਆ ਜੀ।
ਤੇ ਇੱਧਰ ਹੁਣ ਸਾਰਾ ਲੇਡੀਜ਼ ਕਲੈਕਸ਼ਨ ਹੈ।
ਹੁਣ ਤੁਹਾਨੂੰ ਮੈਂ ਲੇਡੀ ਕਲੈਕਸ਼ਨ ਦਿਖਾਉਣੀ ਆ। ਤੇ ਇੱਧਰ ਆ ਸਾਰੇ ਪਜਾਮੇ ਵਗੈਰਾ ਲੱਗੇ ਹੋਏ ਆ। ਹੁਣ ਕੁੜਤੇ ਵਗੈਰਾ ਆ ਗਏ ਇੱਧਰ, ਪੰਜ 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 ਰੁਪਏ ਤੋਂ, ਪੰਜ ਪੰਜ ਸੌ ਤੋਂ ਸਟਾਰਟ ਆ ਜੀ ਇਹ ਵਾਲੇ ਕੁੜਤੇ। ਫਰੋਕ ਆ, ਮਤਲਬ ਕਿ ਵਿੱਚ ਡਰੈਸਾਂ ਵੀ ਹੈਗੀਆਂ ਆ, ਤੁਸੀਂ ਆਪਣੇ ਚੈੱਕ ਕਰਕੇ ਨਾ ਜਿੱਦਾਂ ਲੈ ਸਕਦੇ ਆ ਨਾ। ਦੇਖ ਸਕਦੇ ਕਿੰਨੀ ਸੋਹਣੀ ਫਰੋਕ ਆ, ਵੀ ਵੀ ਸ਼ੇਪ ਬਣੀ ਹੋਈ ਆ। ਨੈਕ ਤੇ ਵੀ, ਮਤਲਬ ਕਿ ਬਾਹਾਂ ਤੇ, ਨੈਕ ਤੇ, ਸਾਰਿਆਂ ਤੇ ਉੱਤੇ ਕਢਾਈ ਦਿੱਤੀ ਹੋਈ ਆ, ਧਾਗੇ ਦੀ ਕਢਾਈ ਆ, ਬਹੁਤ ਵਧੀਆ ਹੈ ਜੀ। ਆ ਵੀ ਫਰੋਕ ਟਾਈਪ ਹੀ ਆ, ਚੈੱਕ ਕਰ ਸਕਦੇ ਹੋ ਤੁਸੀਂ, ਦੇਖ ਸਕਦੇ ਹੋ।
ਰੇਟ ਤੁਸੀਂ ਚੈੱਕ ਕਰ ਸਕਦੇ ਹੋ, ਉਹਦਾ ਪੰਜ ਪੰਜ ਸੌ ਦਾ ਲੱਗਾ ਹੈ। ਜੇ ਤੁਸੀਂ ਬਾਹਰੋਂ ਲਓਗੇ ਉੱਦਾਂ ਤੇ ਤੁਹਾਨੂੰ ਤਿੰਨ ਤੇਰਾਂ ਤੇਰਾਂ ਸੌ ਦੇ ਵਿੱਚ ਮਿਲੂਗਾ। ਇੱਧਰ ਸਾਰਾ ਹੁਣ ਲੇਡੀ ਕਲੈਕਸ਼ਨ ਹੀ ਹੈ ਜੀ। ਆਹ ਦੇਖ ਸਕਦੇ, ਕੁੜਤੇ ਹੋ ਗਏ, ਫਰੋਕਾਂ ਹੋ ਗਈਆਂ ਹਨਾ, ਜਿੱਦਾਂ ਡਰੈਸਾਂ ਵਗੈਰਾ ਹੋ ਗਈਆਂ, ਸਾਰੇ ਇੱਥੇ ਤੁਹਾਨੂੰ ਮਿਲ ਜਾਣਗੀਆਂ। ਦੇਖੋ, ਵਾਈਟ ਕਲਰ ਦੀ ਕਿੰਨੀ ਸੋਹਣੀ ਹੈ। ਆਹ ਵੀ ਦੇਖ ਸਕਦੇ ਤੁਸੀਂ, ਠੀਕ ਆ। ਤੇ ਆਹ ਚੈੱਕ ਕਰ ਸਕਦੇ ਹੋ ਤੁਸੀਂ, ਆਹ ਵੀ ਬਹੁਤ ਵਧੀਆ ਡਰੈਸ। ਤੁਸੀਂ ਜ਼ਰੂਰ ਵਿਜ਼ਿਟ ਕਰਿਓ ਇੱਕ ਵਾਰੀ। ਲੇਡੀਜ਼ ਲਈ ਵੀ ਬਹੁਤ ਵਧੀਆ ਵਧੀਆ ਉੱਥੇ ਫਰੋਕਾਂ, ਕੁੜਤੇ, ਸਾਰਾ ਕੁਝ ਬਹੁਤ ਵਧੀਆ ਆਇਆ ਹੈ। ਤੇ ਆਹ ਚੈੱਕ ਕਰ ਸਕਦੇ ਆ, ਇੱਧਰ ਸਾਢੇ ਸੱਤ ਸੱਤ ਸੌ ਦੇ ਵਿੱਚ ਲੱਗੀ ਆ। ਜਦੋਂ ਤੁਸੀਂ ਲਹਿੰਗਾ ਚੋਲੀ ਪਾਉਂਦੇ ਆ ਨਾ, ਉਹ ਵੀ ਇੱਥੇ ਆਈਆਂ ਹੋਈਆਂ। ਤੇ ਇੱਧਰ ਆ ਦੇਖ ਸਕਦੇ ਤੁਸੀਂ, ਕਿੰਨੀ ਸੋਹਣੀ ਫਰੋਕ ਆ। ਦੇਖੋ, ਮੈਂ ਆਪਣੇ ਲਾ ਲਾ ਦੇਖ ਰਹੀ ਸੀ। ਤੇ ਇੱਥੇ ਮਤਲਬ ਕਿ ਅਸੀਂ ਤਾਂ ਕਰਕੇ ਨਹੀਂ ਬੋਲੇ ਹੈਗੇ ਕਿਉਂਕਿ ਮਿਊਜ਼ਿਕ ਲਗਾਇਆ ਹੋਇਆ ਆ, ਫਿਰ ਬਾਅਦ ਵਿੱਚ ਬੋਲੀ ਸੀਗੀ ਮੈਂ। ਆ ਕੁੜਤੇ ਦੇਖ ਸਕਦੇ ਹੋ ਤੁਸੀਂ, ਕਿੰਨੇ ਸੋਹਣੇ ਸੋਹਣੇ ਆ, ਕਿਉਂਕਿ ਉਹਨਾਂ ਨੇ ਮਿਊਜ਼ਿਕ ਲਗਾਇਆ ਹੋਇਆ ਤੇ ਸਾਨੂੰ ਅਲਾਉਡ ਨਹੀਂ ਹੈਗਾ ਮਿਊਜ਼ਿਕ ਵੀਡੀਓ ਦੇ ਵਿੱਚ, ਇਸ ਕਰਕੇ ਮੈਂ ਬਾਅਦ ਵਿੱਚ ਬੋਲਿਆ ਸੀ ਜੀ। ਤੇ ਆ ਵੀ ਚੈੱਕ ਕਰ ਸਕਦੇ, ਇੱਦਾਂ ਦੀਆਂ ਡਰੈਸਾਂ ਵੀ ਹੈਗੀਆਂ ਆ ਉੱਥੇ ਪੰਜ ਪੰਜ ਸੌ ਦੇ ਵਿੱਚ, ਇਹ ਵੀ ਤੁਸੀਂ ਇੱਥੋਂ ਲੈ ਸਕਦੇ ਹੋ। ਕਿਉਂਕਿ ਹੈਗੀਆਂ ਤਾਂ ਬਹੁਤ ਜ਼ਿਆਦਾ, ਤੁਸੀਂ ਚੈੱਕ ਕਰਕੇ ਮਤਲਬ ਕਿ ਲੈ ਸਕਦੇ ਆ, ਠੀਕ ਹੈ। ਤੇ ਇੱਧਰ ਹੁਣ ਲਹਿੰਗਾ ਚੋਲੀ ਦਿਖਾਉਂਦੇ ਆ ਤੁਹਾਨੂੰ। ਆਹ ਚੈੱਕ ਕਰ ਸਕਦੇ, ਦੇਖੋ ਕਿੰਨੀ ਸੋਹਣੀ ਸੋਹਣੀ ਲਹਿੰਗਾ ਚੋਲੀ ਆ। ਦੇਖੋ, ਜਿੱਦਾਂ ਖੁਦ ਆਪ ਤਿਆਰ। ਇੱਧਰ ਸਾਰੀਆਂ ਲਹਿੰਗਾ ਚੋਲੀਆਂ ਲੱਗੀਆਂ ਆ, ਬਹੁਤ ਸੋਹਣੀਆਂ ਸੋਹਣੀਆਂ, ਕਲਰ ਵੀ ਜਿਹੜੇ ਮਰਜ਼ੀ ਤੁਸੀਂ ਇੱਥੋਂ ਲੈ ਸਕਦੇ ਹੋ। ਬਹੁਤ ਵਧੀਆ। ਦੇਖੋ ਕਿੱਡਾ ਵੱਡਾ ਹਾਲ ਆ, ਸਾਰੀ ਦੇ ਵਿੱਚ ਸੇਲ ਹੀ ਸੇਲ ਲੱਗੀ ਹੋਈ ਹੈ, ਚੈੱਕ ਕਰ ਸਕਦੇ ਹੋ। ਤੇ ਇੱਧਰ ਵੇਖ ਸਕਦੇ ਆ, ਮੈਂ ਵੀ ਖਰੀਦ ਰਹੀ ਸੀ ਆਪਣੇ ਬੇਬੀ ਦੇ ਲਈ। ਇੱਧਰ ਆ ਬੇਬੀਜ਼ ਕਲੈਕਸ਼ਨ ਹੈ। ਇੱਧਰ ਆ ਦੇਖ ਸਕਦੇ ਹੋ ਤੁਸੀਂ, ਦੇਖੋ ਕਿੰਨੀਆਂ ਪਿਆਰੀਆਂ ਪਿਆਰੀਆਂ ਬੇਬੀ ਡਰੈਸ ਆ, ਇਹ ਵੀ ਤੁਸੀਂ ਇੱਥੋਂ ਲੈ ਸਕਦੇ ਹੋ। ਫਰੋਕ ਟਾਈਪ ਆ ਜਾਂ ਫਿਰ ਨਿੱਕਰ ਵਾਲਾ ਸੂਟ ਆ ਜਾਂ ਕੋਈ ਵੀ ਆ, ਸਾਰੇ ਇੱਥੇ ਹੈਗੇ। ਤੇ ਹੁਣ ਇੱਧਰ ਕੋਸਮੈਟਿਕ ਦਾ ਸਮਾਨ ਲੇਡੀਜ਼, ਤੇ ਇਹ ਵੀ ਤੁਸੀਂ ਇੱਥੋਂ ਲੈ ਸਕਦੇ ਆ। ਲਿਪਸਟਿਕਾਂ, ਕੱਜਲ ਵਗੈਰਾ ਸਾਰੀਆਂ ਇੱਥੇ ਹੈਗੀਆਂ ਜੀ। ਫੇਸ ਵਾਸ਼ ਹੋ ਗਿਆ ਜਾਂ ਕੁਛ ਵੀ ਹੈ, ਕਲਿੱਪ ਵਗੈਰਾ ਸਾਰੇ, ਟਿਸ਼ੂ ਹੋ ਗਏ ਜਾਂ ਮੁੰਡਿਆਂ ਦੀਆਂ ਕੈਪਸ ਹੋ ਗਈਆਂ ਹਨਾ, ਟਿਸ਼ੂ ਸਾਰੇ ਤੁਸੀਂ ਇੱਥੋਂ ਲੈ ਸਕਦੇ ਆ। ਇਹ ਵੀ ਸੇਲ ਲੱਗੀ ਹੋਈ ਹੈ ਜੀ। ਤੇ ਇੱਧਰ ਸੇਲ ਲੱਗੀ ਹੋਈ ਆ ਸਾਰੀ।
ਤੇ ਦੂਜੇ ਬੰਨੇ ਤਾਂ ਮਾਸਕ ਪੈਕ ਵਾਲੇ ਆ, ਇਹ ਵੀ ਤੁਸੀਂ ਇੱਥੋਂ ਲੈ ਸਕਦੇ ਹੋ ਚੈੱਕ ਕਰਕੇ, ਸਾਰੇ ਹੈਗੇ ਆ, ਠੀਕ ਆ। ਤੇ ਇੱਧਰ ਛੱਲੇ ਵਗੈਰਾ ਦੀ ਸੇਲ ਲੱਗੀ ਹੋਈ ਆ ਤੀਹ ਤੀਹ ਰੁਪਏ ਦੀ, ਇਹ ਵੀ ਤੁਸੀਂ ਇੱਥੋਂ ਲੈ ਸਕਦੇ ਹੋ, ਠੀਕ ਆ। ਤੇ ਇੱਥੇ ਹੀ ਅਸੀਂ ਵੀਡੀਓ the and ਕਰਦੇ ਹਾਂ। ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਤੇ ਲੋਕੇਸ਼ਨ ਤੁਹਾਨੂੰ ਦੱਸ ਦਿੰਦੇ ਹਾਂ, ਬੱਸ ਸਟੈਂਡ ਤੋਂ ਸ਼ਹਿਰਾਜ ਹੋਟਲ, ਠੀਕ ਆ। ਤੇ ਮਿਲਦੇ ਹਾਂ ਅਸੀਂ ਤੁਹਾਨੂੰ ਹੁਣ ਘਰ ਜਾ ਕੇ, ਬਲੌਗ the and ਕਰਦੇ ਹਾਂ।
ਅਸੀਂ ਘਰ ਪਹੁੰਚ ਚੁੱਕੇ ਹਾਂ ਤੇ ਉਹ ਬਹੁਤ ਜ਼ਿਆਦਾ ਹਨੇਰਾ ਹੋ ਗਿਆ ਸੀਗਾ, ਤਾਂ ਅਸੀਂ ਇੱਥੇ ਹੁਣ ਬਲੌਗ the and ਕਰਦੇ ਹਾਂ। ਮਿਲਦੇ ਹਾਂ ਅਗਲੇ ਬਲੌਗ ਵਿੱਚ। ਕਮੈਂਟ ਕਰਕੇ ਜਰੂਰ ਦੱਸਿਓ ਬਲੌਗ ਕਿੱਦਾਂ ਦਾ ਲੱਗਿਆ। ਤੇ ਬਹੁਤ ਵਧੀਆ ਸੀਗਾ ਵੈਸੇ ਸਾਰਾ ਕੁਝ ਉੱਥੇ, ਤੁਸੀਂ ਵੀ ਜ਼ਰੂਰ ਜਾਇਓ ਸ਼ਾਪਿੰਗ ਕਰਨ ਦੇ ਲਈ। ਤੇ ਇੱਥੇ ਬਲੌਗ the and ਕਰਦੇ ਹਾਂ, ਮਿਲਦੇ ਹਾਂ ਅਗਲੇ ਬਲੌਗ ਵਿੱਚ। ਜਿਨ੍ਹਾਂ ਨੇ ਹਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲੈਣ। ਮਿਲਦੇ ਹਾਂ ਅਗਲੇ ਬਲੌਗ ਵਿੱਚ, ਤਦ ਤੱਕ ਲਈ ਬਾਏ ਬਾਏ।